ਜ਼ਿੰਦਗੀ ਦੇ ਵਿੱਚ ਸੰਘਰਸ਼ ਹੈ ਕਿ ਜ਼ਿੰਦਗੀ ਦੇ ਵਿੱਚ ਬੰਦਾ ਜਿੰਨਾ ਟਾਈਮ ਜਿਉਂਦਾ ਸਫ਼ਰ ਕਰਦਾ ਹੀ ਰਹਿੰਦਾ।
ਹਾਂ, 25 ਸਾਲ ਹੋ ਗਏ ਬਾਈ।
ਹਾਂ, ਉਹੀ ਗੱਲ ਹੈ ਜੀ।
ਹਾਂ।
ਸ਼ਾਮ ਨੂੰ ਆਪਦਾ ਉਹ ਆਲਣੇ 'ਚ ਮੁੜੇ। ਐਵੇਂ ਹੀ ਇੱਦਾਂ ਪ੍ਰਵਾਸ ਆ, ਜਾਓ ਜੰਮ ਕੇ, ਲੇਕਿਨ ਉੱਥੋਂ ਲੁੱਟ ਮਾਰ ਕਰਕੇ ਕਮਾ ਕੇ ਇੱਥੇ ਲੈ ਕੇ ਆਓ।
ਜਾਓ ਜੀ। ਕੱਲ ਮਿੱਤਰੋ, ਅੱਜ ਮੈਂ ਪਹੁੰਚਿਆ ਹੋਇਆ ਜੀ ਪਿੰਡ ਖੇੜੇ। ਇਹ ਪਿੰਡ ਤਹਿਸੀਲ ਡੇਹਲੋਂ ਤੇ ਜ਼ਿਲ੍ਹਾ ਲੁਧਿਆਣਾ ਦਾ ਪਿੰਡ ਆ ਤੇ ਇੱਥੇ ਸੱਥ ਬਹੁਤ ਹੀ ਸੋਹਣੀ ਸਜੀ ਹੋਈ ਹੈ ਜੀ। ਤੇ ਆਜੋ ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਤੇ ਪਿੰਡ ਬਾਰੇ ਆਪਾਂ ਹੋਰ ਜਾਣਕਾਰੀ ਲੈਣੇ ਆ। ਤੇ ਇੱਕ ਵਾਰੀ ਮੇਰਾ ਵੀਰ ਪਾਰਕ ਦਿਖਾ ਦੇ, ਪਾਰਕ ਕਿੰਨਾ ਸੋਹਣਾ ਬਣਿਆ ਹੋਇਆ ਪਿੰਡ ਦਾ ਤੇ ਬਹੁਤ ਹੀ ਵਧੀਆ ਲੱਗਿਆ ਮੈਨੂੰ ਇੱਥੇ ਆ ਕੇ ਪਿੰਡ ਦੇ ਵਿੱਚ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਤੇ ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਹੋ?
ਆਪਣਾ ਨਾਮ ਕੀ ਹੈ ਜੀ?
ਅਵਤਾਰ ਸਿੰਘ ਹੈ।
ਠੀਕ ਹੈ ਜੀ।
ਹਾਂਜੀ।
ਪਿੰਡ ਖੇੜੇ ਦੇ ਵਿੱਚ ਰਹਿੰਦੇ ਹੋ ਤੁਸੀਂ?
ਹਾਂਜੀ।
ਠੀਕ ਹੈ ਜੀ। ਪਿੰਡ ਖੇੜੇ ਦੇ ਵਿੱਚ ਕਿਹੜੀਆਂ-ਕਿਹੜੀਆਂ ਜਗ੍ਹਾਵਾਂ ਨੇ ਜੀ?
ਇੱਥੇ ਦੇਖੋ ਜੀ, ਗੁਰੂ ਘਰ ਨੇ ਦੋ ਅਤੇ ਪੰਚਾਇਤ ਘਰ ਆ, ਪਾਰਕ ਹੈ, ਹੈਂ ਤਿੰਨ, ਅਤੇ ਉਹ ਜਿਹੜੇ ਭਾਂਡੇ ਵਾਲੇ ਕੀ ਕਹਿੰਦੇ ਉਹਨਾਂ ਨੂੰ,
ਹਾਂਜੀ।
ਮਹਿਲਾ ਮੰਡਲ।
ਮਹਿਲਾ ਮੰਡਲ ਨੇ, ਸ਼ਮਸ਼ਾਨ ਘਾਟ ਹੈ, ਸਕੂਲ ਹੈ ਮਿਡਲ, ਅਤੇ ਮਸਜਿਦ ਹੈ, ਸਾਰੇ ਪਾਣੀ ਵਾਲੀ ਟੈਂਕੀ ਤਾਂ ਹੈਗੀ ਹੈ ਨਾ।
ਮਹਿਲਾ ਮੰਡਲੀ ਜੀ। ਅੱਛਾ ਜੀ। ਪਾਣੀ ਵਾਲੀ ਟੈਂਕੀ ਹੈਗੀ ਜੀ। ਤੇ ਮਤਲਬ ਸਾਰੀਆਂ ਸਰਕਾਰੀ ਸੁਵਿਧਾਵਾਂ ਹੈਗੀਆਂ ਨੇ।
ਹਾਂ ਹਾਂਜੀ ਹਾਂ, ਸਕੂਲ ਵੀ ਮਿਡਲ ਤੱਕ ਹੈ।
ਸਕੂਲ ਕਿੰਨਵੀਂ ਤੱਕ ਹੈ ਜੀ? ਮਿਡਲ ਤੱਕ ਹੈ ਜੀ, 8ਵੀਂ ਤੱਕ ਸਕੂਲ ਜੀ।
ਹਾਂਜੀ ਹਾਂ, ਬਿਲਕੁਲ।
ਤੇ ਪਿੰਡ
ਬਿਲਡਿੰਗ ਜਾਣੀ 10 ਤੱਕ ਦੀ ਬਣੀ ਹੋਈ ਹੈ, ਹੈ 8 ਤੱਕ।
ਅੱਛਾ ਜੀ, 8 ਤੱਕ ਹੈ ਜੀ।
ਹਾਂ ਹਾਂਜੀ। ਇਹ ਸਾਡਾ ਮਿਹਨਤੀ ਹੈ।
ਹਾਂ।
ਲੋਕ ਇੱਥੋਂ ਪਹਿਲਾਂ ਕਲਕੱਤੇ, ਇੰਦੌਰ ਗਏ, ਉੱਥੇ ਮਿਹਨਤਾਂ ਕੀਤੀਆਂ।
ਅੱਛਾ ਜੀ।
ਸਾਡੇ ਪਿੰਡ ਨੇ ਚਾਰੇ ਪਾਸੇ ਜ਼ਮੀਨ ਖਰੀਦੀ, ਅਹਿਮਦਗੜ੍ਹ ਦੀ ਵੀ, ਘੁਗਰਾਣੇ ਦੀ ਵੀ, ਲਹਿਰੇ ਦੀ, ਭੀੜ ਦੀ ਵੀ।
ਅੱਛਾ ਜੀ।
ਇੰਨਾ ਮਿਹਨਤੀ ਲੋਕ ਨੇ।
ਮਿਹਨਤੀ ਲੋਕ ਨੇ ਪਿੰਡ ਦੇ।
ਹਾਂ, ਸਾਰੇ ਲੋਕਾਂ ਨੇ ਪਹਿਲਾਂ ਟਰੱਕਾਂ ਦਾ ਕਾਰੋਬਾਰ ਸੀ, ਫਿਰ ਬੰਦੇ ਬਾਹਰ ਵੀ ਚਲੇ ਗਏ।
ਅੱਛਾ ਜੀ।
ਬਹੁਤ ਜਿਹੜੀ ਤਰੱਕੀ ਕਰਦਾ ਪਿੰਡ।
ਤੁਸੀਂ ਤਾਂ ਨਹੀਂ ਬਾਹਰ ਗਏ ਜੀ?
ਬਾਹਰ ਨਹੀਂ ਗਿਆ ਮੈਂ, ਇੰਡੀਆ 'ਚ ਬਾਹਰ ਗਿਆ, ਬੰਬੇ, ਇੰਦੌਰ, ਕਲਕੱਤੇ, ਮਨੀਪੁਰ, ਇੰਫਾਲ, ਸਭ ਫੇਰਾ।
ਅੱਛਾ ਜੀ। ਹੋਰ ਸਟੇਟਾਂ ਘੁੰਮੇ ਹੋ ਜੀ? ਠੀਕ ਹੈ ਜੀ।
ਹਾਂਜੀ ਹਾਂ।
ਬਾਬਾ ਜੀ, ਆਪਣਾ ਨਾਮ ਕੀ ਹੈ ਜੀ?
ਦਰਸ਼ਨ ਸਿੰਘ ਆ ਜੀ।
ਅੱਛਾ ਜੀ। ਤੁਸੀਂ ਕੀ ਕੰਮ ਕਰਦੇ ਹੋ?
ਬਸ ਜੀ ਇਸ ਟਾਈਮ 'ਤੇ ਵਿਹਲੇ ਹੀ ਆ, ਪਹਿਲਾਂ ਤਾਂ ਕੰਮ ਕਰਦੇ ਸੀਗੇ।
ਅੱਛਾ ਜੀ।
ਹਾਂ ਜੀ।
ਕੀ ਕੰਮ ਕਰਦੇ ਪਹਿਲਾਂ?
ਪਹਿਲਾਂ ਹੌਜਰੀ ਲਾਈਨ 'ਚ ਸੀ।
ਅੱਛਾ ਜੀ।
ਹਾਂਜੀ।
ਤੇ ਕਿਵੇਂ ਦੇਖਦੇ ਹੋ ਅੱਜ ਕੱਲ੍ਹ ਜਿਵੇਂ Punjab ਦੇ ਵਿੱਚ ਨੌਜਵਾਨ ਬਾਹਰ ਨੂੰ ਜਾ ਰਹੇ ਨੇ, ਤੇ ਇੱਥੇ ਤੁਸੀਂ ਕਿਵੇਂ ਦੇਖਦੇ ਹੋ?
ਇੱਥੇ ਠੀਕ ਆ ਜੀ, ਇੱਥੇ ਪਿੰਡ 'ਚ ਰਹਿਣਾ ਬਹੁਤ ਵਧੀਆ, ਬਾਹਰ ਦਾ ਕੋਈ ਬਾਹਲਾ ਵਧੀਆ ਨਹੀਂ ਹੈਗਾ।
ਹਾਂਜੀ। ਹਾਂ।
ਜਿਵੇਂ ਲੋਕਾਂ ਦੀਆਂ ਗੱਲਾਂ ਸੁਣੀ ਦੀਆਂ ਨੇ ਬਾਹਰਲੇ ਬੰਦਿਆਂ ਦੀਆਂ ਇੰਨਾ।
ਹਾਂਜੀ। ਕਿਉਂਕਿ ਉੱਥੋਂ ਦਾ ਬੰਦੇ ਨੂੰ ਨਵੇਂ ਸਿਰੇ ਤੋਂ ਜ਼ਿੰਦਗੀ ਸਟਾਰਟ ਕਰਨੀ ਪੈਂਦੀ ਹੈ।
ਹਾਂਜੀ।
ਠੀਕ ਹੈ। ਤੇ ਆਪਾਂ ਹਾਂਜੀ।
ਇਹਦੇ ਬਾਰੇ ਮੈਂ ਚਾਨਣਾ ਪਾਉਣਾ। ਬਾਹਰ ਦਾ ਜਿਹੜਾ ਪ੍ਰਵਾਸ ਹੁੰਦਾ ਨਾ, ਪ੍ਰਵਾਸ ਜ਼ਰੂਰੀ ਹੈ।
ਹਾਂਜੀ।
ਪ੍ਰਵਾਸ ਤੁਹਾਡਾ ਜ਼ਰੂਰੀ ਹੈ ਉਹਨਾਂ ਜਿੰਨਾ ਚਿਰ ਕਮਾ ਕੇ ਲਿਆ ਸਕੋ ਤੁਸੀਂ।
ਲਿਆ ਸਕੋ ਜੀ।
ਜਾਨਵਰ ਜਾਂਦਾ, ਉਹ ਚੋਗਾ ਲੈ ਕੇ ਆਪਦਾ ਸ਼ਾਮ ਨੂੰ ਆ ਜਾਂਦਾ। ਜੇ ਚੋਗਾ ਜਿੱਥੇ ਚੁਗਿਆ ਉੱਥੇ ਗਿਆ, ਉੱਥੇ ਆ ਕੇ ਡੰਡਾ ਮਾਰ ਕੇ ਮਾਰ ਦੇਣਗੇ ਉਹਨੂੰ, ਉਹ ਬਚੂਗਾ ਨਹੀਂ ਕਦੇ ਵੀ ਜ਼ਿੰਦਗੀ 'ਚ, ਨੋਟ ਕਰ ਲਓ ਗੱਲ।
ਹਾਂਜੀ। ਹਾਂਜੀ।
ਉੱਥੇ ਹੀ ਖਤਮ ਹੋ ਜੂ ਉਹ। ਸ਼ਾਮ ਨੂੰ ਆਪਦਾ ਉਹ ਆਲਣੇ 'ਚ ਮੁੜੇ। ਐਵੇਂ ਹੀ ਇੱਦਾਂ ਪ੍ਰਵਾਸ ਆ, ਜਾਓ ਜੰਮ ਕੇ, ਲੇਕਿਨ ਉੱਥੋਂ ਲੁੱਟ ਮਾਰ ਕਰਕੇ ਕਮਾ ਕੇ ਇੱਥੇ ਲੈ ਕੇ ਆਓ।
ਜਾਓ ਜੀ।
ਜਦ ਵੀ ਹੈ, ਜਦ ਤੁਹਾਨੂੰ ਆਫਤ ਆਉਣੀ ਹੈ, ਤੁਹਾਨੂੰ ਹੋਮਲੈਂਡ ਯਾਦ ਆਉਣੀ ਹੈ।
ਹਾਂਜੀ, ਪਿੰਡ ਯਾਦ ਆਉਣਾ।
ਚਾਹੇ ਤੁਸੀਂ ਅਰਬਾਂ ਪਤੀ ਹੋ, ਕੋਈ ਤੋਂ। ਅਸੀਂ ਇੰਦੌਰ ਰਹਿੰਦੇ ਹੁੰਦੇ ਸੀ, ਸਾਡੀ 4 ਏਕੜ ਸ਼ਹਿਰ 'ਚ ਜ਼ਮੀਨ ਸੀ।
ਅੱਛਾ ਜੀ। ਠੀਕ ਹੈ ਜੀ।
ਅੱਜ ਉਹ ਜ਼ਮੀਨ ਦੀ ਕੀਮਤ ਆ 200 ਕਰੋੜ। ਅਸੀਂ ਕਿੰਨੇ 'ਚ ਦੇ ਕੇ ਆਏ?
ਅੱਛਾ।
12 ਲੱਖ।
12 ਲੱਖ ਜੀ ਉਦੋਂ।
ਅਸੀਂ 75 'ਚ ਖਰੀਦੀ ਸੀ, 1,75,000 ਦੀ। ਫਿਰ ਜਦ ਬੰਦੇ ਨੂੰ ਆਫਤ ਪੈਂਦੀ ਆ ਜਾਂ ਨਫ਼ਰਤ ਹੋ ਜਾਂਦੀ ਹੈ, ਫਿਰ ਅਗਲਾ ਕਹਿੰਦਾ ਫਿਰ ਪਿੰਡ ਚੱਲੀਏ, ਛੱਡ ਦਿਓ ਪੈਸੇ, ਸਭ ਕੁਛ ਛੱਡ ਦਿਓ ਜ਼ਮੀਨ।
ਹੂੰ।
ਇਸੇ ਕਰਕੇ ਮੇਰਾ ਬਾਹਰਲਿਆਂ ਨੂੰ ਇਹ ਕਹਿਣਾ, ਕਮਾਓ, ਜਾਓ, ਝੁੱਟੀ ਮਾਰ ਕੇ ਪੈਸਾ ਲੈ ਕੇ ਆਓ।
ਪੈਸਾ ਲੈ ਕੇ ਆਓ,
ਉੱਥੇ ਬਸਣ ਦੀ, ਜਿਹੜਾ ਮਕਾਨ ਲਊਗਾ ਉਹ ਤਾਂ ਬਰਬਾਦ ਹੋ ਜੂ ਉੱਥੇ, ਮੈਂ ਸ਼ੋਰ ਕਹਿਣਾ ਪੂਰਾ ਤੇਰੇ ਯੂਟਿਊਬਰ ਰਾਹੀਂ, ਮਕਾਨ ਤੇ ਕਾਰ ਦੋਨੇ ਬਰਬਾਦ ਕਰ ਦੇਣਗੇ ਉੱਥੇ।
ਬਰਬਾਦ ਹੋ ਜੂਗਾ। ਅੱਛਾ ਜੀ।
ਜਿਹਨੇ ਪੈਸੇ ਕਮਾ ਕੇ ਲਿਆਉਣੇ ਨੇ ਉਹ ਨਾ ਕਾਰ ਲਵੇ ਨਾ ਮਕਾਨ ਲਵੇ।
ਖਰਚੇ ਨਹੀਂ ਮਾਣੋਗੇ। ਠੀਕ ਹੈ।
ਮਕਾਨ ਲਿਆ ਤਾਂ ਬਰਬਾਦ ਹੋ ਜੂ। ਦੋ ਟਰਾਲੀ ਬਣਨੀਆਂ ਨੇ 30 ਸਾਲ 'ਚ ਲੱਕੜ ਦੀਆਂ, ਕੁਛ ਲਿਆਉਣ ਫੱਟਣ ਨੂੰ।
ਠੀਕ ਹੈ। ਹੂੰ।
ਉਦੋਂ ਬਾਅਦ ਆ ਜਾਓ ਅਗਲੀ ਜਨਰੇਸ਼ਨ, ਇਹ ਵੀ ਸਰ ਜੂ। ਜਿਹੜੇ ਬੱਚੇ ਹੁਣ ਪੈਦਾ ਹੋ ਰਹੇ ਨੇ ਉਹਨਾਂ ਨੇ ਗੁੰਗੇ ਜੇ ਹੋਣਾ, ਤੁਸੀਂ ਜ਼ਿਆਦਾ ਦੇਖਦੇ ਹੀ ਹੋ, ਤੇ ਉਹਨਾਂ ਨੇ ਕੁਛ ਨਹੀਂ ਕਰਨਾ, ਉਹਨਾਂ ਨੇ ਤੁਹਾਡੀ ਸੁਣਨੀ ਨਹੀਂ।
ਹਾਂਜੀ। ਹਾਂਜੀ ਹਾਂ।
ਜਦ ਅੱਜ ਮਤਲਬ ਮੈਂ ਆ, ਮੇਰਾ ਜਦ ਮੈਂ ਪੋਤਾ ਪੋਤੀ ਬਾਹਰ, ਜਦ ਉਹ ਤੁਹਾਡੇ 12-13 ਸਾਲ ਦੇ ਹੋ ਜਾਣੇ ਨੇ, ਤੁਹਾਡੀ ਆਗਿਆ ਨਹੀਂ ਮੰਨਣੀ, ਉਹਨਾਂ ਨੇ ਕਹਿਣਾ ਨਹੀਂ, ਉਹਨਾਂ ਨੇ ਬੁਲਾ ਕੇ ਥੋੜ੍ਹੀ ਜਾਣਾ।
ਹਾਂਜੀ।
ਫਿਰ ਜਦ ਉਹ ਗੜਮਸਤ ਕਰਨੀ ਹੈ, ਤੁਹਾਡੇ ਕੀ ਬੀਤਣੀ ਹੈ। ਅਸੀਂ ਤਾਂ ਤੁਹਾਨੂੰ ਆਉਣ ਵਾਲਾ ਭਵਿੱਖ ਹੀ ਦੱਸ ਦਿਓ ਬੰਦਿਆਂ ਨੂੰ ਵੀ ਆਉਣ ਵਾਲਾ ਖਰਾਬ ਹੋਊ।
ਬਹੁਤ। ਹੂੰ।
ਇੱਥੇ ਹੋਮਲੈਂਡ ਹੋਊਗਾ ਤਾਂ ਕੁਛ ਸਭ ਕੁਛ ਆ, ਵਿਚਰੂਗਾ ਸਮਾਜ ਵਿਚਰੂਗਾ।
ਤੇ ਵਿਚਰੂਗਾ ਸਮਾਜ ਦੇ ਵਿੱਚ ਵਿਚਰੂਗਾ ਜੀ।
ਹੁਣ ਜਿਹੜੇ ਬੰਦੇ ਡਿਪਰੈਸ਼ਨ 'ਚ ਜਾਂਦੇ ਨੇ, ਕਿਉਂ ਕੌਣ ਬੁਲਾਉਂਦਾ ਬੰਦੇ ਨੂੰ?
ਸਿੱਖਣ ਨੂੰ ਮਿਲੂਗਾ ਜੀ। ਹਾਂ।
ਕਿਸੇ ਨੂੰ ਕੋਈ ਵੜਦਾ ਘਰੇ? ਕਿਸੇ ਦੇ ਨਹੀਂ ਵੜਦਾ।
ਨਹੀਂ ਵੜਦਾ ਜੀ।
ਕੋਈ ਦੁੱਖ ਸੁੱਖ ਕਰੂ, ਪੈਸੇ ਤੇ ਇਹਨੇ ਆਪਦੇ ਖਾਣੇ, ਮੈਂ ਆਪਦੇ ਖਾਣੇ ਨੇ।
ਹੂੰ।
ਤੇ ਹੁਣ ਅਸੀਂ ਤਾਂ ਸਾਡੇ ਕੋਲ ਇੱਥੇ ਬਿਜੀ ਇੰਨੇ ਰਹਿੰਦੇ ਹਾਂ, ਜਾਣੀ ਵੰਡਵਾਂ ਟਾਈਮ ਆ, ਖਿੱਚ ਕੇ ਤੁਹਾਡੇ ਕੋਲ ਟਾਈਮ ਆਇਆ।
ਹਾਂਜੀ।
ਸਵੇਰੇ ਉੱਥੇ ਟੈਂਕੀ 'ਤੇ 2 ਘੰਟੇ ਲੱਗਦੇ ਨੇ, ਫਿਰ ਫੀਲਡ 'ਚ ਕੰਮਕਾਰ ਵੀ ਦੇਖਣਾ ਆਪਦਾ, ਅਤੇ ਫਿਰ ਇੱਧਰ ਉੱਧਰ, ਮਤਲਬ ਰਾਤ ਨੂੰ ਮਸਾਂ ਜਾਣੀ ਖਿੱਚਵਾਂ ਟਾਈਮ ਆ, ਐ ਬਿਜੀ ਹੈ ਇੱਕ ਸ਼ਡਿਊਲ।
ਹਾਂਜੀ, ਉਹ ਤਾਂ ਹੈ। ਹੂੰ। ਹਾਂਜੀ। ਮਤਲਬ ਅੱਜ ਦੇ ਮਤਲਬ ਬਿਜ਼ੀ ਹੋ ਗਿਆ ਸ਼ਡਿਊਲ। ਅੱਗੇ ਹੁੰਦਾ ਸੀ ਸੱਥਾਂ ਦੀ ਰੌਣਕ ਖਤਮ ਇਸੇ ਕਰਕੇ ਹੁੰਦੀ ਜਾਂਦੀ ਹੈ ਕਿ।
ਹਾਂ, ਹੁਣ ਸਾਡੇ ਪਿੰਡ 'ਚ ਇੱਕ ਸਿਰਫ ਇੱਥੇ ਸੱਥ ਵੱਜਦੀ ਆ, ਉਹ ਵੀ 5-4 ਬੰਦੇ ਆ।
ਹਾਂਜੀ। ਉਹ
ਸੱਥ ਵਾਲਿਆਂ ਨੂੰ ਮੇਰਾ ਇਹ ਕਹਿਣਾ, ਕੋਈ ਬੰਦੇ ਆਪਾਂ ਬੰਦੇ, ਹੁਣ ਆਪਾਂ 19 ਬੰਦੇ ਆ ਇੱਥੇ, 19 ਬੰਦੇ ਹੀ ਪੋਲੀਟੀਸ਼ਨ ਆ, 19 ਡਾਕਟਰ ਨੇ।
ਹਾਂਜੀ।
ਆਪਾਂ ਆਹ ਦਵਾਈ ਲੈ ਲਈ ਤੂੰ, ਆਹ ਠੀਕ ਹੋ ਜਾਏਗਾ।
ਹਾਂਜੀ। <laughs> ਠੀਕ ਹੈ।
ਹੈਂ, ਸਾਰੇ ਬੰਦੇ ਸਿਆਣੇ ਨੇ। ਬਚੋਗੇ ਤਾਂ ਜੇ ਤੁਸੀਂ ਬਾਬੇ ਨਾਨਕ ਵਾਲੀ ਛੋਟੀ ਬੱਟੀ ਵਾਲੇ ਅੰਦਰ ਰੱਖੋਗੇ, ਨਰਮਾਈ ਰੱਖੋਗੇ, ਫਿਰ ਤੁਸੀਂ ਜਿੱਤ ਜਾਓ।
ਹਾਂਜੀ।
ਜੇ ਹੈਪਰ ਹੋ ਗਏ, ਮਾੜੀ ਜਿਹੀ ਗੱਲ ਕਹਿਤੀ, ਫਿਰ ਦਿਨ ਘੱਟ ਕਰੋਗੇ, ਫਿਰ ਕਿਸੇ ਨੇ ਗੱਲ ਨਹੀਂ ਕਰਨੀ ਤੁਹਾਡੇ ਨਾਲ।
ਉਹੀ ਹੈ ਜੀ, ਨਿਮਕੇ ਰਹਿਣਾ ਜ਼ਰੂਰੀ ਹੈ।
ਨਿਮ ਕੇ ਰਹੋ ਪਿਆਰ ਨਾਲ, ਕੋਈ ਗੱਲ ਨਹੀਂ, ਫਿਰ ਆਪੇ ਹੀ ਬੰਦਾ ਜਿਹਨੂੰ ਤੁਸੀਂ ਕਹੋਗੇ ਆਪੇ ਨਰਮ ਰਹੂਗਾ।
ਸਹੀ ਗੱਲ ਹੈ।
ਮੇਰੀ ਤਾਂ ਇਹ ਦਲੀਲ ਆ, ਬਾਕੀ ਤੁਸੀਂ ਹਾਂ
ਹਾਂਜੀ ਹਾਂ। ਠੀਕ ਹੈ ਜੀ, ਬਾਕੀ ਹੋਰਾਂ ਵੀਰਾਂ ਨਾਲ ਵੀ ਗੱਲਬਾਤ ਵੀ ਕਰਦੇ ਹਾਂ।
ਭਈਆ ਬੋਲੇ ਚੱਲ
ਦੱਸੋ। ਇਹ ਵੀ ਬਾਹਰੋਂ ਆਇਆ, ਇਹ ਪਤਾ
ਲੈ ਵੀ ਸਾਡਾ ਸਿਆਣਾ ਸੀਨੀਅਰ ਆ।
ਕੋਈ ਕਰ ਲੈਂਦੇ ਗੱਲ, ਪਹਿਲਾਂ ਤੁਸੀਂ ਗੱਲ ਕਰੋ।
ਠੀਕ
ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜੀ ਗੁਰਤੇਜ ਸਿੰਘ, ਮੇਰੇ ਨਾਨਕੇ ਨੇ ਜੀ ਇਸ ਪਿੰਡ 'ਚ, ਮੈਂ ਦੋਹਤਾ ਰਹਿੰਦਾ ਇੱਥੇ।
ਅੱਛਾ ਜੀ।
ਹਾਂ, ਮਾੜਾ ਨਹੀਂ ਕਹਿੰਦਾ,
ਤੇ ਨਾਨਕੇ ਦੋਹਤੇ ਰਹਿੰਦੇ ਹੋ। ਕਿਵੇਂ ਲੱਗ ਰਿਹਾ ਜੀ ਤੁਹਾਨੂੰ ਇੱਥੇ ਪਿੰਡ 'ਚ ਰਹਿ ਕੇ? ਵਧੀਆ ਮਾਹੌਲ ਹੈ ਜੀ ਪਿੰਡ ਦਾ?
ਮੈਂ ਤਾਂ ਜਿਵੇਂ ਅਗਲਾ ਗੱਲਾਂ 'ਚ ਕਹਿੰਦਾ ਹੁੰਦਾ ਵੀ ਨਾਨਕੀ ਆਇਆ ਹੋਇਆ, ਮੈਂ ਤਾਂ ਜਾਣੀ ਆਪਣੇ ਨਾਨਕੇ ਵੀ ਪਲਿਆ ਵੀ ਆ, ਬਸਿਆ ਵੀ ਆ, ਇੱਥੇ ਹੀ ਆ।
ਨਾਨਕੇ ਆਏ ਹੋਏ ਹੋ ਜੀ। ਅੱਛਾ। ਸਾਰੀ ਜ਼ਿੰਦਗੀ ਦਾ ਠੀਕ ਹੈ ਜੀ। ਠੀਕ ਹੈ।
ਜਾਣੀ ਮੇਰੇ ਲਈ ਤਾਂ ਸਾਰਾ ਨਗਰ ਬਹੁਤ ਜ਼ਿਆਦਾ ਵਧੀਆ, ਮੈਨੂੰ ਬਹੁਤ
ਇੱਥੇ ਹੀ ਸੈੱਟ ਆ ਹੁਣ ਇਹ।
ਵਧੀਆ ਜੀ।
ਪਿਆਰ ਕਰਦੇ ਆ, ਕੋਈ ਇੱਦਾਂ ਦੀ ਗੱਲ ਨਹੀਂ।
ਠੀਕ ਹੈ ਜੀ।
ਸਾਡੇ ਪਰਿਵਾਰ ਨਾਲ ਤਾਂ ਤਕਰੀਬਨ ਸਾਰੇ ਹੀ ਮੇਰੇ ਨਾਨੇ ਮਾਮੇ ਹੀ ਨੇ, ਕੋਈ ਮੇਰੇ ਭਰਾ ਨੇ।
ਹਾਂਜੀ। ਠੀਕ ਹੈ, ਠੀਕ ਹੈ ਜੀ। ਤੇ ਕੋਈ ਪਿੰਡ ਨੇ ਕੋਈ ਪ੍ਰਾਪਤੀ ਕੀਤੀ ਹੋਵੇ ਕਿਸੇ ਅੱਗੇ ਬੱਚੇ ਨੇ ਕੋਈ, ਉਹਨਾਂ ਬਾਰੇ ਦੱਸ ਸਕਦੇ ਹੋ?
ਬੱਚਿਆਂ ਨੇ ਤਾਂ ਜੀ ਸਾਡੇ ਤਾਂ ਪਹਿਲਾਂ ਤੋਂ ਪਿੰਡ ਟਰਾਂਸਪੋਰਟਰ ਜ਼ਿਆਦਾ ਰਿਹਾ।
ਅੱਛਾ ਜੀ।
ਟਰਾਂਸਪੋਰਟਰ ਇਹ ਥੋੜ੍ਹੀ ਜਿਹੀ ਪਹਿਲਾਂ ਮਿਲੇ ਮਾਮਾ ਜੀ ਨੇ ਸਾਡੇ, ਇਹ ਬਹੁਤ ਇਹਨਾਂ ਨੇ ਮਿਹਨਤ ਕੀਤੀ ਆ ਟਰੱਕਾਂ ਨਾਲ।
ਹਾਂ ਜੀ ਹਾਂ, ਮਿਲੇ।
ਜ਼ਮੀਨਾਂ ਸਾਡੇ ਪਿੰਡ ਥੋੜ੍ਹੀਆਂ ਸੀਗੀਆਂ, ਹੁਣ ਵੀ ਥੋੜ੍ਹੇ ਜਿਹੇ ਘਰ ਹੈਗੇ ਨੇ। ਬਾਹਰ ਵੀ ਸਾਡੇ ਭਰਾ ਨੇ, ਮਾਮੇ ਦਾ ਲੜਕਾ ਦਿੱਲੀ, ਇਹ ਵੀ ਬਾਹਰ ਟਰਾਲਿਆਂ ਦਾ ਹੀ ਕੰਮ ਆ।
ਹਾਂਜੀ। ਅੱਛਾ ਜੀ।
ਸਾਡੇ ਪਿੰਡ ਦੇ ਜ਼ਿਆਦਾ ਮੁੰਡੇ ਜ਼ਿਆਦਾ ਜਾਣੀ ਟਰਾਂਸਪੋਰਟ ਨਾਲ ਹੀ ਰਿਲੇਟਡ ਨੇ।
ਹਾਂ, ਬਾਹਰਲਿਆਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਵੇਂ ਪਿੰਡ ਦੀ ਖਿੱਚ ਆਉਂਦੀ ਹੈ।
ਹਾਂ।
ਹਾਂ ਚਲੋ।
ਚਲੋ ਅੱਗੇ ਗੱਲਬਾਤ ਕਰਦੇ ਹਾਂ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਬਾਹਰ ਰਹਿੰਦੇ ਹੋ?
ਨਹੀਂ, ਮੈਂ ਇੱਥੇ ਪਿੰਡ 'ਚ ਹੀ ਆ।
ਠੀਕ ਹੈ ਜੀ। ਕੀ
ਹਲੇ ਜਾਣਾ ਜੀ।
ਹਾਂ, ਸੁਰਿੰਦਰ ਸਿੰਘ।
ਨਾਮ ਹੈ ਜੀ ਆਪਣਾ? ਸੁਰਿੰਦਰ ਸਿੰਘ ਜੀ। ਕੀ ਕਾਰੋਬਾਰ ਕਰਦੇ ਹੋ ਜੀ ਇੱਥੇ ਆਪਣਾ?
ਮੈਂ ਖੇਤੀਬਾੜੀ ਦਾ।
ਖੇਤੀਬਾੜੀ ਦਾ ਜੀ।
ਹਾਂਜੀ ਹਾਂਜੀ।
ਖੇਤੀਬਾੜੀ ਦੇ ਵਿੱਚ ਚਿੱਤ ਲਾ ਕੇ ਕੰਮ ਵਧੀਆ ਲੱਗਦਾ ਹੈ ਨਾ ਪਿੰਡ ਮਿੱਟੀ ਨਾਲ ਜੁੜ ਕੇ।
ਹਾਂਜੀ ਹਾਂਜੀ, ਮੈਂ ਛੋਟਾ ਹੁੰਦਾ ਹੀ ਲੱਗਿਆ ਹੋਇਆ ਖੇਤੀਬਾੜੀ 'ਚ ਜੀ।
ਅੱਛਾ ਜੀ।
ਹਾਂ, ਤਕਰੀਬਨ 12 ਕੁ ਸਾਲ ਦੀ ਉਮਰ ਤੋਂ ਲੱਗ ਗਿਆ ਸੀ ਮੈਂ ਖੇਤੀਬਾੜੀ 'ਚ ਹੀ, ਅਤੇ 12 ਕੁ ਤੱਕ ਪੜ੍ਹੇ ਵੀ ਹਾਂ, ਪੜ੍ਹਾਈ ਵੀ ਕੀਤੀ ਹੈ ਨਾਲ ਦੀ ਨਾਲ, ਅਤੇ ਉਸ ਤੋਂ ਬਾਅਦ ਖੇਤੀਬਾੜੀ ਦੀ ਕਰ ਰਹੇ ਹਾਂ।
ਠੀਕ। ਹਾਂਜੀ। ਚਲੋ ਵਧੀਆ ਗੱਲ ਹੈ, ਖੇਤੀ ਨਾਲ ਵੀ ਮਿੱਤਰੋ ਜੁੜ ਕੇ ਰਹਿਣਾ ਚਾਹੀਦਾ। ਜਿਹੜਾ ਬੰਦਾ ਆਪਣੀ ਮਿੱਟੀ ਦੇ ਨਾਲ ਜੁੜਿਆ ਰਹਿੰਦਾ, ਬੰਦਾ ਬਹੁਤ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਜਾਂਦਾ। ਤੇ ਹਾਂਜੀ, ਅੱਗੇ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਆਪਣਾ ਨਾਮ ਕੀ ਹੈ ਜੀ?
ਦਲਜੀਤ ਸਿੰਘ।
ਸੁਰਜੀਤ ਸਿੰਘ। ਤੁਸੀਂ ਮੈਂ ਸੁਣਿਆ ਕੈਨੇਡਾ ਤੋਂ ਜੀ?
ਹਾਂਜੀ ਵੀਰੇ।
ਤੇ ਤੁਸੀਂ ਤਾਂ ਹੁਣ ਤੁਸੀਂ ਕੈਨੇਡਾ ਦਾ ਮਾਹੌਲ ਦੇਖ ਕੇ ਆਏ ਹੋ, ਤੁਹਾਨੂੰ ਫਿਰ ਪਿੰਡ ਦੀ ਤਾਂਘ ਆਉਂਦੀ ਹੈ ਜੀ ਉੱਥੇ ਜਾ ਕੇ?
25 ਸਾਲ ਹੋ ਗਏ ਵੀਰੇ, ਹਰੇਕ ਸਾਲ ਆਈਦਾ, ਹਰੇਕ ਸਾਲ ਆਈਦਾ
ਹਾਂਜੀ। ਠੀਕ ਹੈ। ਮਤਲਬ ਪਿੰਡ ਦੇ ਨਾਲ ਮੋਹ, ਬੰਦਾ ਜਿੱਥੇ ਜੰਮਿਆ ਪਲਿਆ ਹੁੰਦਾ ਉਹ ਚੀਜ਼ ਨਾਲ ਮੋਹ ਪਿਆਰ ਰਹਿੰਦਾ ਜੀ।
ਬਈ। ਇਹਨਾਂ ਨਾਲ ਹੀ ਖੇਡੇ ਖੁੱਡੇ ਆ, ਇਹਨਾਂ 'ਚ ਹੀ ਪਲੇ ਬੜੇ ਆ।
ਹਾਂਜੀ।
ਹੁਣ ਕਿ ਮੋਹ ਨਹੀਂ ਆਊਗਾ, ਹੋਰ ਕੀ ਆਊਗਾ ਫਿਰ?
ਹਾਂਜੀ।
ਇਹ ਤਾਂ ਫਿਰ
ਕਈ ਵਾਰ ਅੱਖਾਂ ਵੀ ਨਮ ਹੋ ਜਾਂਦੀਆਂ ਹੋਣਗੀਆਂ ਨੀ ਪਿੰਡ ਨੂੰ ਤੇ ਯਾਦ ਕਰਕੇ।
ਚੱਲ ਅੱਖਾਂ ਅੱਖਾਂ ਨੂੰ ਤਾਂ ਕੈੜੇ ਆ ਅਸੀਂ।
ਅੱਛਾ ਜੀ।
ਹਾਂ, ਉਹ ਠੀਕ ਆ।
ਠੀਕ ਹੈ।
ਹਾਂ,
ਮਤਲਬ ਤੁਸੀਂ ਕੀ ਕਹਿਣਾ ਚਾਹੋਗੇ ਕਿ ਆਪਣਾ ਕਮਾਈ ਕਰਕੇ ਆਓ ਕਿ ਪਿੰਡ ਰਹੋ?
ਉਹ ਨਿਚੋੜ ਤੁਹਾਨੂੰ ਚਾਚਾ ਜੀ ਨੇ ਦੱਸ ਹੀ ਦਿੱਤਾ ਬਸ, ਉਹ ਨਿਚੋੜ ਹੀ ਆ, ਉਹ ਸੇਮ ਨਿਚੋੜ ਹੀ ਆ।
ਹਾਂ, ਦੱਸ ਹੀ ਦਿੱਤਾ ਜੀ। ਇਹੀ ਸੇਮ ਹੀ ਚੀਜ਼ ਹੈ ਜੀ। ਹੈਂ। ਤੁਸੀਂ ਐਂ ਦੱਸੋ ਯਾਰ, ਤੁਸੀਂ ਕਿਹੜੀਆਂ ਕਿਹੜੀਆਂ ਕੰਟਰੀਆਂ ਘੁੰਮ ਚੁੱਕੇ ਹੋ?
ਮੈਂ ਅੱਧਾ ਮੁਲਕ ਗਿਆ ਤਾ ਬਈ,
ਅੱਛਾ ਜੀ। ਕੋਈ
ਅੱਧੀ ਦੁਨੀਆ,
ਅੱਧੀ ਦੁਨੀਆ ਗਿਆ ਤਾ ਮੈਂ, ਸਾਰਾ
ਮਾੜੇ ਕੰਟਰੀਆਂ ਦੇ ਨਾਂ ਨੂੰ ਦੱਸ ਦਿਓ ਜੀ।
ਇਟਲੀ।
ਯੂਰਪ, ਇੰਗਲੈਂਡ, America, Canada.
ਅੱਛਾ ਜੀ। ਮਤਲਬ ਅਖੀਰ ਨੂੰ ਆ ਕੇ ਪਿੰਡ ਹੀ ਸਕੂਨ ਮਿਲਿਆ।
ਹਾਂ, ਬਸ ਆਉਣਾ ਇੱਥੇ ਹੀ ਚੈਨ ਜਿਹਾ ਮਿਲਦਾ ਬਸ, ਬਾਕੀ ਤਾਂ ਧੱਕੇ ਧੌਲੇ ਨੇ, ਜਿੰਨੇ ਮਰਜ਼ੀ ਖਾਈ ਜਾਓ।
ਠੀਕ ਹੈ ਜੀ। ਜ਼ਿੰਦਗੀ ਦੇ ਵਿੱਚ ਸੰਘਰਸ਼ ਹੈ ਕਿ ਜ਼ਿੰਦਗੀ ਦੇ ਵਿੱਚ ਬੰਦਾ ਜਿੰਨਾ ਟਾਈਮ ਜਿਉਂਦਾ ਸਫ਼ਰ ਕਰਦਾ ਹੀ ਰਹਿੰਦਾ।
ਹਾਂ, 25 ਸਾਲ ਹੋ ਗਏ ਬਾਈ।
ਹਾਂ, ਉਹੀ ਗੱਲ ਹੈ ਜੀ।
ਹਾਂ
ਜਿਵੇਂ ਹੁਣ ਸਾਡਾ ਵੀ ਹੁੰਦਾ, ਕਦੇ ਅਸੀਂ ਕਿਸੇ ਪਿੰਡ ਕਿਸੇ ਪਿੰਡ ਸਾਡਾ ਸਫ਼ਰ ਹੋਈ ਜਾਂਦਾ, ਰੋਜ਼ ਨਵੇਂ ਲੋਕਾਂ ਨੂੰ ਮਿਲਦੇ ਹਾਂ, ਕੁਛ ਸਿੱਖਣ ਨੂੰ ਮਿਲਦਾ ਹਰ ਇੱਕ ਚੋਂ। ਅੱਜ ਤੁਹਾਨੂੰ ਮਿਲੇ ਹਾਂ, ਤੁਹਾਡੇ 'ਚੋਂ ਸਾਨੂੰ ਕੁਛ ਸਿੱਖਣ ਨੂੰ ਮਿਲਦਾ, ਹਰ ਇੱਕ ਬੰਦੇ 'ਚੋਂ, ਚੀਜ਼ 'ਚੋਂ, ਹਰ ਇੱਕ ਜਗ੍ਹਾ ਤੋਂ ਸਿੱਖਣ ਨੂੰ ਮਿਲਦਾ ਬੰਦੇ ਨੂੰ।
ਬਾਈ, ਐਂ ਆ ਹੁਣ ਨਿਚੋੜ ਚਾਚਾ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਕਮਾਈ ਕਰੋ ਭਾਈ, ਮੁੜ ਕੇ ਆਓ ਪਿੰਡ ਨੂੰ, ਘੱਟੋ ਘੱਟ ਆਪਦਾ ਮਗਰਲੀ ਉਮਰ ਦਾ ਪਿੰਡ ਚ ਲਾਓ।
ਹਾਂਜੀ, ਉਹ ਤਾਂ ਦੱਸ ਹੀ ਦਿੱਤਾ ਜੀ। ਹਾਂ, ਸਹੀ ਗੱਲ ਹੈ ਜੀ। ਹਾਂਜੀ, ਧੰਨਵਾਦ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਕੀ ਹੈ ਜੀ? ਇੱਧਰ ਹੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਰਾਜ ਸਿੰਘ ਹੈ ਜੀ।
ਤੁਸੀਂ ਕੀ ਕੰਮ ਕਰਦੇ ਹੋ ਜੀ?
ਸਿਲਾਈ ਦਾ ਕਰਦੇ।
ਸਿਲਾਈ ਦਾ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਸਿਲਾਈ ਦਾ ਕੰਮ ਕਰਦੇ ਨੂੰ ਜੀ?
ਮੈਨੂੰ 62 ਸਾਲ ਹੋ ਗਏ।
62 ਸਾਲ ਜੀ। ਵਧੀਆ ਕਰਦੇ ਹੋ ਜੀ?
ਵਧੀਆ।
ਠੀਕ ਹੈ। ਚਲੋ, ਤੁਸੀਂ ਪਿੰਡ ਬਾਰੇ ਕੀ ਕਹਿਣਾ ਚਾਹੋਗੇ? ਪਿੰਡ ਤੁਹਾਨੂੰ ਆਪਦਾ ਕਿੱਦਾਂ ਲੱਗ ਰਿਹਾ ਜੀ?
ਪਿੰਡ ਬਹੁਤ ਵਧੀਆ। ਅਸੀਂ ਇੱਥੇ ਹੀ ਟਾਈਮ ਪਾਸ ਕੀਤਾ।
ਅੱਛਾ ਜੀ।
42 ਸਾਲ ਇੱਥੇ ਹੋ ਗਏ, 10 20 ਸਾਲ ਲੁਧਿਆਣੇ ਕੀਤਾ।
ਲੁਧਿਆਣੇ ਜੀ।
ਹਾਂ।
ਪਿੰਡਾਂ ਤੇ ਸ਼ਹਿਰਾਂ ਨਾਲੋਂ ਕੀ ਫਰਕ ਦੇਖਦੇ ਹੋ ਜੀ ਤੁਸੀਂ? ਸ਼ਹਿਰਾਂ ਦੇ ਵਿੱਚ ਮਤਲਬ ਮਿਲਵਰਤਨ ਘੱਟ ਹੈਗੇ, ਪਿੰਡਾਂ ਦੇ ਵਿੱਚ ਜ਼ਿਆਦਾ ਹੈ।
ਪਿੰਡਾਂ 'ਚ ਵਾਧਾ, ਸ਼ਹਿਰਾਂ 'ਚ ਘੱਟ ਆ ਜੀ।
ਹਾਂਜੀ, ਪਿੰਡ 'ਚ ਤਾਂ ਆਪਾਂ ਸਾਰੇ ਪਿੰਡ ਨੂੰ ਜਾਣਦੇ ਹੁੰਦੇ, ਸ਼ਹਿਰਾਂ 'ਚ ਨਹੀਂ ਆਪਾਂ ਇੰਨਾ ਨਾ ਕਿਸੇ ਨੂੰ ਜਾਣਦੇ, ਇਹ ਫਰਕ ਹੁੰਦਾ ਹੈ ਨਾ।
ਹਾਂ ਹਾਂ ਹਾਂ, ਹੈ ਪਿੰਡਾਂ 'ਚ ਵੀ, ਸ਼ਹਿਰਾਂ 'ਚ ਵੀ ਵਧੀਆ ਰਹੇ ਆ, ਪਿੰਡਾਂ 'ਚ ਵੀ ਵਧੀਆ ਰਹੇ ਆ।
ਹਾਂਜੀ।
ਇਹ ਦੋਨੇ ਪਾਸੇ ਠੀਕ ਰਹੇ।
ਸੋ ਬਹੁਤ ਠੀਕ ਹੈ ਜੀ, ਧੰਨਵਾਦ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਵੀਰੇ ਆਪਣਾ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਅੱਛਾ ਜੀ। ਆਪਾਂ ਕੀ ਕੰਮ ਕਰਦੇ ਹੋ ਜੀ?
ਹਾਂਜੀ, ਮੇਰਾ ਜੀ ਸਿਲਾਈ ਦਾ ਹੀ ਕੰਮ ਆ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਵੀਰੇ ਕੰਮ ਕਰਦੇ ਨੂੰ ਸਿਲਾਈ ਦਾ?
ਮੈਨੂੰ ਕੰਮ ਕਰਦੇ ਨੂੰ ਹੋ ਗਏ ਜੀ 25 ਸਾਲ।
ਠੀਕ ਹੈ ਜੀ।
ਤੇ ਪਿੰਡ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਪਿੰਡ ਬਾਰੇ ਵਧੀਆ ਪਿੰਡ ਆ ਜੀ।
ਅੱਛਾ ਜੀ।
ਪਿੰਡ 'ਚ ਹੀ ਪਲੇ ਆ ਜੀ, ਪਿੰਡ 'ਚ ਹੀ ਖੇਡੇ ਆ, ਪਿੰਡ 'ਚ ਹੀ ਰਹੇ ਆ ਜੀ ਜਾਣੀ ਕਿ।
ਪਿੰਡ 'ਚ ਹੀ ਖੇਡੇ ਹੋ? ਪਿੰਡ ਦੇ ਸਕੂਲ 'ਚ ਹੀ ਪੜ੍ਹੇ ਹੋ ਜੀ?
ਹਾਂ ਹਾਂਜੀ, ਟੋਟਲ ਲਾਈਫ ਪਿੰਡ 'ਚ ਹੀ ਰਹੇ ਆ।
ਠੀਕ ਹੈ, ਜੋ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਵੀ। ਤੇ ਹਾਂਜੀ ਮਿੱਤਰੋ, ਇਹ ਪਿੰਡ ਖੇੜੇ ਦੀ ਸੱਥ ਸੀ। ਇੱਥੇ ਬਜ਼ੁਰਗਾਂ ਨਾਲ ਗੱਲਾਂ ਬਾਤਾਂ ਵੀ ਕਰੀਆਂ, ਨੌਜਵਾਨਾਂ ਨਾਲ ਗੱਲਾਂ ਬਾਤਾਂ ਵੀ ਕਰੀਆਂ। ਬਾਕੀ ਨਿਚੋੜ ਸਾਰੀਆਂ ਗੱਲਾਂ ਦਾ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸ ਦਿੱਤਾ ਹੈ। ਇਸੇ ਤਰ੍ਹਾਂ ਤੁਹਾਡੇ ਲਈ ਇਹ ਪ੍ਰੋਗਰਾਮ ਪਿੰਡਾਂ ਦੇ ਲੈ ਕੇ ਆਉਂਦਾ ਰਹੂੰਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ, thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਚਲੋ।